ਸਾਡਾ ਆਪਣਾ ਪਰਿਵਾਰ, ਸਾਂਝਾ ਪਰਿਵਾਰ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਚੜ੍ਹਦੀ ਕਲਾ 'ਚ ਸਾਰੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ ਪਿਆਰਿਓ, ਜੀ ਆਇਆਂ ਨੂੰ ਤੁਹਾਨੂੰ ਸਭ ਨੂੰ। ਸਭੇ ਸਭਾ 'ਚ ਹਾਜ਼ਰ ਸਾਡੀਆਂ ਮਾਵਾਂ ਨੂੰ ਪ੍ਰਣਾਮ, ਸਾਡੇ ਬਜ਼ੁਰਗਾਂ ਨੂੰ ਪ੍ਰਣਾਮ, ਸਾਰੇ ਵੀਰਾਂ ਨੂੰ, ਭੈਣਾਂ ਨੂੰ, ਛੋਟੇ ਬੱਚਿਆਂ ਨੂੰ, ਸਭ ਨੂੰ ਤੁਹਾਨੂੰ ਕੋਟੀ ਕੋਟ ਪ੍ਰਣਾਮ। ਜੀ ਆਇਆਂ ਨੂੰ ਤੁਹਾਨੂੰ। ਕੁਛ ਕੁ ਆਵਾਜ਼ਾਂ ਨੇ, ਸੰਪੂਰਨਤਾ ਹੋ ਚੁੱਕੀ ਹੈ। ਜਿਸ ਮਕਸਦ ਲਈ ਅਸੀਂ ਇਕੱਠੇ ਹੋਏ ਸੀ, ਉਹ ਗੁਰੂ ਮਹਾਰਾਜ ਨੇ ਆਪਣੀ ਕਿਰਪਾ ਸਦਕਾ ਉਹ ਸਾਰਾ ਸੰਪੂਰਨ ਕੀਤਾ ਹੈ। ਇਹ ਕੁਛ ਮਨ ਦੇ ਭਾਵ ਨੇ ਜਿਹੜੇ ਅਸੀਂ ਪਰਿਵਾਰ ਵੱਲੋਂ ਸਾਰੇ ਚਾਹੁੰਦੇ ਸੀ ਕਿ ਕੁਛ ਆਵਾਜ਼ਾਂ ਨੇ ਚਾਰ ਪੰਜ ਜਿਹੜੀਆਂ ਤੁਹਾਡੇ ਤੱਕ ਪਹੁੰਚਣੀਆਂ ਚਾਹੀਦੀਆਂ, ਸਾਡੇ ਸਭ ਤੱਕ ਪਹੁੰਚਣੀਆਂ ਚਾਹੀਦੀਆਂ, ਕਹਿਣ ਦਾ ਭਾਵ ਸਾਡੇ ਹਿਰਦਿਆਂ ਤੱਕ ਪਹੁੰਚਣੀਆਂ ਚਾਹੀਦੀਆਂ। ਕਿੰਨਾ ਦੁੱਖ ਹੈ, ਕੌਣ ਵਿਛੜਿਆ ਹੈ, ਕਿਉਂ ਵਿਛੜਿਆ ਹੈ, ਮੇਰੇ ਖਿਆਲ 'ਚ ਤੁਸੀਂ ਸਭ ਸਮਝਦਾਰ ਲੋਕ ਬੈਠੇ ਹੋ, ਸਮਝਦੇ ਹੋ, ਇਸ ਯਾਤਰਾ ਨੂੰ ਵੀ ਸਮਝਦੇ ਹੋ, ਮਹਿਸੂਸ ਵੀ ਕਰਦੇ ਹੋ। ਸਾਡਾ ਆਪਣਾ ਪਰਿਵਾਰ, ਸਾਂਝਾ ਪਰਿਵਾਰ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਚੜ੍ਹਦੀ ਕਲਾ 'ਚ ਸਾਰੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ ਪਿਆਰਿਓ, ਜੀ ਆਇਆਂ ਨੂੰ ਤੁਹਾਨੂੰ ਸਭ ਨੂੰ। ਸਭੇ ਸਭਾ 'ਚ ਹਾਜ਼ਰ ਸਾਡੀਆਂ ਮਾਵਾਂ ਨੂੰ ਪ੍ਰਣਾਮ, ਸਾਡੇ ਬਜ਼ੁਰਗਾਂ ਨੂੰ ਪ੍ਰਣਾਮ, ਸਾਰੇ ਵੀਰਾਂ ਨੂੰ, ਭੈਣਾਂ ਨੂੰ, ਛੋਟੇ ਬੱਚਿਆਂ ਨੂੰ, ਸਭ ਨੂੰ ਤੁਹਾਨੂੰ ਕੋਟੀ ਕੋਟ ਪ੍ਰਣਾਮ। ਜੀ ਆਇਆਂ ਨੂੰ ਤੁਹਾਨੂੰ। ਕੁਛ ਕੁ ਆਵਾਜ਼ਾਂ ਨੇ, ਸੰਪੂਰਨਤਾ ਹੋ ਚੁੱਕੀ ਹੈ। ਜਿਸ ਮਕਸਦ ਲਈ ਅਸੀਂ ਇਕੱਠੇ ਹੋਏ ਸੀ, ਉਹ ਗੁਰੂ ਮਹਾਰਾਜ ਨੇ ਆਪਣੀ ਕਿਰਪਾ ਸਦਕਾ ਉਹ ਸਾਰਾ ਸੰਪੂਰਨ ਕੀਤਾ ਹੈ। ਇਹ ਕੁਛ ਮਨ ਦੇ ਭਾਵ ਨੇ ਜਿਹੜੇ ਅਸੀਂ ਪਰਿਵਾਰ ਵੱਲੋਂ ਸਾਰੇ ਚਾਹੁੰਦੇ ਸੀ ਕਿ ਕੁਛ ਆਵਾਜ਼ਾਂ ਨੇ ਚਾਰ ਪੰਜ ਜਿਹੜੀਆਂ ਤੁਹਾਡੇ ਤੱਕ ਪਹੁੰਚਣੀਆਂ ਚਾਹੀਦੀਆਂ, ਸਾਡੇ ਸਭ ਤੱਕ ਪਹੁੰਚਣੀਆਂ ਚਾਹੀਦੀਆਂ, ਕਹਿਣ ਦਾ ਭਾਵ ਸਾਡੇ ਹਿਰਦਿਆਂ ਤੱਕ ਪਹੁੰਚਣੀਆਂ ਚਾਹੀਦੀਆਂ। ਕਿੰਨਾ ਦੁੱਖ ਹੈ, ਕੌਣ ਵਿਛੜਿਆ ਹੈ, ਕਿਉਂ ਵਿਛੜਿਆ ਹੈ, ਮੇਰੇ ਖਿਆਲ 'ਚ ਤੁਸੀਂ ਸਭ ਸਮਝਦਾਰ ਲੋਕ ਬੈਠੇ ਹੋ, ਸਮਝਦੇ ਹੋ, ਇਸ ਯਾਤਰਾ ਨੂੰ ਵੀ ਸਮਝਦੇ ਹੋ, ਮਹਿਸੂਸ ਵੀ ਕਰਦੇ ਹੋ।